ਹਾਂਜੀ, ਕੀ ਕਹਿਣਾ ਚਾਹੋਗੇ? ਅੱਜ ਤੁਸੀਂ ਇੱਕ ਲੋੜਵੰਦ ਪਰਿਵਾਰ ਨੂੰ ਮਿਲੇ ਹੋ, ਉਸ ਪਰਿਵਾਰ ਦੀ ਸਥਿਤੀ ਘਰ ਦੀ ਦੇਖੀ ਆ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਤੁਹਾਡਾ ਤੇ ਤੁਹਾਡੇ ਚੈਨਲ Janta Di Awaz ਦਾ ਦਾਸ ਵੱਲੋਂ ਧੰਨਵਾਦ ਹੈ, ਜੋ ਕਿ ਤੁਸੀਂ ਜ਼ੀਰੋ ਗਰਾਊਂਡ 'ਤੇ ਪਹੁੰਚੇ ਹੋ। ਇਸ ਤਰ੍ਹਾਂ ਗਰੀਬਾਂ ਦੇ ਘਰਾਂ ਦੇ ਵਿੱਚ ਕੋਈ ਆ ਕੇ ਵੀਡੀਓ ਨਹੀਂ ਕਰਦਾ ਪੱਤਰਕਾਰ। ਜ਼ਿਆਦਾਤਰ ਪੱਤਰਕਾਰ ਦੇਖਿਆ ਉਹ ਗਰੀਬਾਂ ਦੇ ਘਰਾਂ ਦੇ ਜਾਣ ਤੋਂ, ਵਿੱਚ ਜਾਣ ਤੋਂ ਡਰਦੇ ਆ ਵੀ ਬੂਟ ਲਿਬੜ ਜਾਣਗੇ ਜਾਂ ਐਂ ਹੋ ਜਾਊਗਾ, ਉਹ ਹੋ ਜਾਊਗਾ, ਜਾਂ ਆਪਾਂ ਸਰਕਾਰਾਂ ਦੀਆਂ ਵੀਡੀਓ ਕਰ ਲੈਂਦੇ ਹਾਂ, ਉੱਧਰੋਂ ਚਾਰ ਰੁਪਈਏ ਮਿਲਣਗੇ। ਪਰ ਤੁਹਾਡਾ ਧੰਨਵਾਦ ਹੈ, ਤੁਸੀਂ ਜ਼ੀਰੋ ਗਰਾਊਂਡ 'ਤੇ ਰਿਪੋਰਟ ਦਿਖਾ ਰਹੇ ਹੋ, ਬਿਲਕੁਲ ਹੱਕ ਸੱਚ, ਜੋ ਕਿ ਬਿਲਕੁਲ ਲੋੜਵੰਦ ਪਰਿਵਾਰ ਆ, ਤੁਸੀਂ ਉਹਨਾਂ ਦੀਆਂ ਵੀਡੀਓ ਸਮਾਜ ਸੇਵੀਆਂ ਤੱਕ, ਸਰਕਾਰਾਂ ਤੱਕ ਪਹੁੰਚਦੀਆਂ ਕਰ ਰਹੇ ਹੋ। ਅੱਜ ਵੀ ਆਪਾਂ ਇੱਕ ਪਰਿਵਾਰ ਦੇ ਵਿੱਚ ਜਿਹੜੇ ਦੇ ਵਿੱਚ ਅਸੀਂ ਖੜ੍ਹੇ ਆਂਗੇ, ਪਹੁੰਚੇ ਆਂਗੇ। ਮੈਂ ਇਸ ਤੋਂ ਪਹਿਲਾਂ ਵੀ ਇੱਕ ਵੀਡੀਓ ਤੁਹਾਡੇ ਚੈਨਲ ਰਾਹੀਂ ਸਮਾਜ ਸੇਵੀਆਂ ਨੂੰ, ਸਰਕਾਰਾਂ ਨੂੰ ਬੇਨਤੀ ਕਰਕੇ ਆਇਆ ਸੀ ਤੇ ਆ ਹੁਣ ਫੇਰ ਇੱਕ ਪਰਿਵਾਰ ਹੋਰ ਮੇਰੇ ਕੋਲ ਆਇਆ, ਪਹੁੰਚਿਆ ਕਿ ਜੀ ਸਾਡੇ ਵੀ ਘਰ ਦੀ ਜਿਹੜੀ ਛੱਤ ਆ ਉਹ ਡਿੱਗਣ ਵਾਲੀ ਆ, ਕੁੜੀ ਦਾ ਵਿਆਹ ਧਰਿਆ ਹੋਇਆ ਸੀ, ਸਾਰੀ ਛੱਤ ਚੋਈ ਜਾਂਦੀ ਆ, ਜਿਹੜਾ ਵੀ ਸਮਾਨ ਕਿਸੇ ਆਪਸੀ ਦਾਰੀ ਦੇ ਵਿੱਚ ਪੈਸਾ ਧੇਲਾ ਫੜ ਕੇ ਜਾਂ ਵਿਆਜ 'ਤੇ ਕਿਸ਼ਤਾਂ 'ਤੇ ਪੈਸੇ ਫੜ ਕੇ ਲਿਆ ਕੇ ਸਮਾਨ ਕੁੜੀ ਦਾ ਲਿਆਂਦਾ ਸੀ, ਕੁੜੀ ਬਾਹਰੋਂ ਉਠਾਉਣੀ ਸੀ। ਅੱਜ ਉਹਦਾ ਸਮਾਨ ਵੀ ਆ ਜਿਹੜਾ ਉਹ ਕੁਦਰਤ ਦੇ ਕਹਿਰ ਦੇ ਕਰੋਪੀ ਦੇ ਵਿੱਚ ਆ ਗਿਆ, ਸਾਰਾ ਸਮਾਨ ਭਿੱਜ ਗਿਆ, ਬਿਸਤਰੇ ਭਿੱਜ ਗਏ, ਬੁਰਾ ਹਾਲ ਹੈ। ਇਸੇ ਕਾਰਨ ਉਹ ਵਿਆਹ ਵਾਲੀ ਕੁੜੀ ਦਾ ਵੀ ਜਾਣੀ ਬਲੱਡ ਆ ਜਿਹੜਾ ਉਹ ਘਟਿਆ ਪਿਆ, ਬਿਮਾਰ ਹੋਈ ਪਈ ਆ ਵਿਚਾਰੀ ਚਿੰਤਾ ਦੇ ਵਿੱਚ ਕਿ ਮੇਰੇ ਮਾਤਾ ਪਿਤਾ ਨੇ ਦਿਹਾੜੀਆਂ ਕਰਕੇ ਪੈਸੇ ਫੜ ਧੜ ਕੇ ਮੇਰਾ ਸਮਾਨ ਬਣਾਇਆ ਸੀ ਤੇ ਉਹ ਰੱਬ ਨੇ ਪਹਿਲਾਂ ਹੀ ਉਹ ਮੇਰੀਆਂ ਖੁਸ਼ੀਆਂ ਦੇ ਵਿੱਚ ਆਉਣ ਤੋਂ ਪਹਿਲਾਂ ਹੀ ਉਹਨੂੰ ਗਿੱਲਾ ਬੱਤਾ ਕਰਤਾ, ਯਾਨੀ ਖਰਾਬ ਕਰਤਾ। ਬੜਾ ਦੁੱਖ ਦਰਦ ਦੀ ਗੱਲ ਹੈ। ਜਿਹੜਾ ਇਹ ਪਰਿਵਾਰ ਹੈਗਾ ਇਹ ਬਹੁਤ ਗਰੀਬੀ ਦੇ ਵਿੱਚੋਂ ਵਿਚਰ ਰਿਹਾ ਹੈਗਾ ਤੇ ਤੁਹਾਡੇ ਸਾਹਮਣੇ ਖੜਾ ਇਹ ਕਰਮ ਸਿੰਘ, ਸੁਪੁੱਤਰ ਸਵਰਗਵਾਸੀ ਮੁਖਤਿਆਰ ਸਿੰਘ ਦਾ, ਮਜ਼੍ਹਬੀ ਸਿੱਖ, ਪਿੰਡ ਭੋਤਨਿਆਂ ਤੋਂ ਆ। ਇਹ ਗੁਰਦੁਆਰਾ ਸਾਹਿਬ ਦੇ ਨੇੜੇ, ਆਪਣੇ ਦਾਣਾ ਮੰਡੀ ਦੇ ਨੇੜੇ ਇਹਨਾਂ ਦਾ ਘਰ ਹੈ। ਅਸੀਂ ਕੋਈ ਵੀਡੀਓ ਕਿਸੇ ਆਪਦੀ ਮਸ਼ਹੂਰੀ ਵਾਸਤੇ ਨਹੀਂ ਬਣਾਉਂਦੇ, ਅਸੀਂ ਕੋਈ ਪੈਸਾ ਲੈਣ ਵਾਸਤੇ ਕੋਈ ਆਪਦਾ ਨੰਬਰ ਜਾਰੀ ਨਹੀਂ ਕਰਦੇ। ਸਾਡੇ ਵੱਲੋਂ ਕੋਸ਼ਿਸ਼ ਇਹ ਰਹਿੰਦੀ ਆ ਕਿ ਦੁਨੀਆ ਦੇ ਵਿੱਚ ਬਾਬੇ ਨਾਨਕ ਦੀ ਸੋਚ ਨੂੰ ਅੱਗੇ ਤੋਰਨ ਵਾਲੇ, ਗਰੀਬਾਂ ਮਜ਼ਲੂਮਾਂ ਦੀ ਬਾਂਹ ਫੜਨ ਵਾਲੇ, ਖਾਸ ਕਰਕੇ ਸਾਡੇ ਪੰਜਾਬ ਦੇ ਵਿੱਚ ਜਾਂ ਪੰਜਾਬ ਦੇ ਜਾਏ ਆ ਜਿਹੜੇ ਉਹ ਵਿਦੇਸ਼ਾਂ ਦੇ ਵਿੱਚ ਗਏ ਹੋਏ ਹੈਗੇ, ਪਰ ਉਹ ਪੰਜਾਬ ਦੇ ਦਰਦ ਨੂੰ, ਪੰਜਾਬ ਦੇ ਲੋਕਾਂ ਦੇ ਦਰਦ ਨੂੰ ਆਪਦਾ ਦਰਦ ਸਮਝ ਕੇ ਆਪਦਾ ਦਸਵਾਂ ਦਸੰਦ ਦਸਵੰਧ ਜ਼ਰੂਰ ਕੱਢਦੇ ਆ। ਅਤੇ ਸਰਕਾਰਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਇਹੋ ਜਿਹੇ ਲੋੜਵੰਦ ਪਰਿਵਾਰਾਂ ਦੀ ਜਿਹੜੀ ਮਦਦ ਆ ਜ਼ਰੂਰ ਕੀਤੀ ਜਾਵੇ, ਇਹਨਾਂ ਦੇ ਘਰਾਂ ਤੱਕ ਪਹੁੰਚ ਕੀਤੀ ਜਾਵੇ ਸਰਕਾਰ ਦੇ ਨੁਮਾਇੰਦਿਆਂ ਵੱਲੋਂ, ਜਿਨ੍ਹਾਂ ਤੋਂ ਅਸੀਂ ਵੋਟਾਂ ਲੈਂਦੇ ਹਾਂ, ਜਿਨ੍ਹਾਂ ਨੂੰ ਵੋਟਾਂ ਵੇਲੇ ਅਸੀਂ ਕਹਿੰਦੇ ਹਾਂ ਸਾਡੀ ਸਰਕਾਰ ਤੁਹਾਡੀ ਸਰਕਾਰ, ਸਾਡੀ ਕਾਮਯਾਬੀ ਤੁਹਾਡੀ ਕਾਮਯਾਬੀ। ਉਹ ਅੱਜ ਉਹ ਤੁਹਾਡੀ ਕਾਮਯਾਬੀ ਵਾਲੇ ਲੋਕਾਂ ਨੂੰ ਅੱਜ ਲੋੜ ਹੈ ਕਿ ਸਾਡੀ ਕੋਈ ਬਾਂਹ ਫੜੇ, ਸਾਡੀ ਕੋਈ ਸਾਰ ਲਵੇ, ਸਾਡਾ ਕੋਈ ਮਤਲਬ ਦੁੱਖ ਦਰਦ ਸੁਣੇ। ਸੋ ਬੇਨਤੀ ਕਰਦੇ ਹਾਂ ਕਿ ਇਸ ਦੇ ਘਰ ਦੇ ਹਾਲਾਤ ਪੂਰੀ ਵੀਡੀਓ ਦੇ ਵਿੱਚ ਤੁਸੀਂ ਦੇਖ ਲਿਓ, ਕਿਵੇਂ ਸਾਰੀ ਛੱਤ ਚੋਈ ਜਾਂਦੀ ਆ। ਕੋਈ ਕੁੜੀ ਦਾ ਸਮਾਨ ਕਿਸੇ ਦੇ ਘਰੇ ਰੱਖਿਆ, ਕੋਈ ਸਮਾਨ ਕਿਸੇ ਦੇ ਘਰੇ ਰੱਖਿਆ। ਤੜਕੇ ਦਾ ਹੁਣ ਇਹ ਵਿਚਾਰਾ ਫਿਰਦਾ ਗਾ, ਬਿਰ ਬਿਰ ਕਰਦਾ ਮਦਦ ਲੈਣ ਲਈ, ਕਦੇ ਕਿਸੇ ਪਾਸੋਂ ਕਾਸੇ ਦੀ ਮਦਦ, ਕਹੇ ਕਿਸੇ ਕੋਲ ਮਿੰਨਤਾਂ ਕਰਦਾ ਗਾ ਵੀ ਮੇਰਾ ਯਾਰ ਸਮਾਨ ਚੁਕਾ ਕੇ ਕਿਸੇ ਦੇ ਘਰੇ ਹੀ ਰਖਾ ਦਿਓ, ਨਹੀਂ ਤਾਂ ਕੁੜੀ ਦਾ ਵਿਆਹ ਵਾਲਾ ਸਮਾਨ ਸਾਰਾ ਖਰਾਬ ਹੋਈ ਜਾਂਦਾ। ਮੈਂ ਤਾਂ ਰਾਤ ਕੱਢ ਲੂੰਗਾ ਤਰਪਾਲ ਪਾ ਕੇ ਕਿਵੇਂ ਨਾ ਕਿਵੇਂ, ਸ਼ੀਟਾਂ ਥੱਲੇ, ਚਾਦਰਾਂ ਥੱਲੇ ਜਿਹੜੀਆਂ ਸੀਮੈਂਟ ਦੀਆਂ ਹੁੰਦੀਆਂ ਨੇ, ਪਰ ਮੇਰਾ ਧੀ ਦੇ ਵਿਆਹ ਦਾ ਸਮਾਨ ਖਰਾਬ ਹੁੰਦਾ, ਮੈਥੋਂ ਦੇਖਿਆ ਨਹੀਂ ਜਾਂਦਾ। ਅਤੇ ਇਸੇ ਦੁੱਖ ਦੇ ਵਿੱਚ ਧੀ ਵੀ ਵਿਚਾਰੀ ਦੁਖੀ ਆ, ਇਹਦੇ ਘਰ ਵਾਲੀ ਵੀ ਦੁਖੀ ਆ, ਸਾਰਾ ਪਰਿਵਾਰ ਦੁਖੀ ਆ। ਸੋ ਬੇਨਤੀ ਕਰਦੇ ਹਾਂ ਸਰਕਾਰਾਂ ਨੂੰ, ਸਮਾਜ ਸੇਵੀਆਂ ਨੂੰ, ਜਿੱਥੇ ਅੱਜ ਮਾਝੇ ਦੇ ਦੁਆਬੇ ਦੇ ਵਿੱਚ ਹੜ੍ਹਾਂ ਦੀ ਮਾਰ ਪੈ ਰਹੀ ਆ, ਸਾਰਾ ਪੰਜਾਬ ਉਹਨਾਂ ਦੀ ਮਦਦ ਵਾਸਤੇ ਜਿਹੜਾ ਪਰਮਾਤਮਾ ਦੀ ਕਰੋਪੀ ਤੋਂ ਬਚਿਆ ਹੋਇਆ, ਉਹ ਸਾਰਾ ਪੰਜਾਬ ਉੱਧਰ ਨੂੰ ਸਮਾਨ ਲੈ ਕੇ, ਕੋਈ ਹਰਾ ਚਾਰਾ ਜਾਂ ਹੋਰ ਪੈਸੇ ਦੇ ਰੂਪ 'ਚ ਜਾਂ ਆਪਣੇ ਆਟਾ, ਦਾਲ, ਖੰਡ, ਚਾਹ ਲੈ ਕੇ ਸਾਰੇ ਜਿਵੇਂ ਜਿੱਥੇ ਆਪਾਂ ਉੱਧਰ ਨੂੰ ਤੁਰੇ ਹੋਏ ਆਂਗੇ, ਉੱਥੇ ਹੀ ਸਾਡੇ ਇੱਧਰਲੇ ਪਾਸੇ ਵੀ ਸਾਡੇ ਆਂਢ ਗੁਆਂਢ ਦੀ ਬਾਂਹ ਫੜਨ ਦਾ ਸਾਡਾ ਸਮਾਂ ਗਾ। ਸਾਡੇ ਗਰੀਬ ਲੋਕ ਆ ਜਿਹੜੇ, ਉਹਨਾਂ ਦੀ ਬਾਂਹ ਵੀ ਜੇ ਆਪਾਂ ਫੜ ਲਾਂਗੇ, ਉਹ ਵੀ ਉਹ ਤੁਹਾਡਾ ਜਿਹੜਾ ਦਿੱਤਾ ਹੋਇਆ ਦਾਨ ਹੈ ਪਰਮਾਤਮਾ ਦੀ ਦਰਗਾਹ 'ਚ ਹਰਾ ਹੋਣਾ। ਸੋ ਸਾਰਿਆਂ ਨੂੰ ਬੇਨਤੀ ਆ ਕਿ ਆਪੋ ਆਪਣੇ ਪਿੰਡ ਦੇ ਗਰੀਬਾਂ ਨੂੰ ਵੀ ਤੁਸੀਂ ਹੀ ਸੰਭਾਲਣਾ, ਤੁਸੀਂ ਹੀ ਬਾਂਹ ਫੜਨੀ ਆ, ਤੁਸੀਂ ਉਹਨਾਂ ਦੇ ਲਈ ਬਾਬਾ ਨਾਨਕ ਬਣ ਕੇ ਆਉਣਾ, ਤੁਸੀਂ ਉਹਨਾਂ ਦੇ ਲਈ ਗਰੀਬਾਂ ਮਜ਼ਲੂਮਾਂ ਦੇ ਲਈ ਉਹ ਬਾਬੇ ਨਾਨਕ ਦੀ ਗੱਲ 'ਤੇ ਪਹਿਰਾ ਦੇਣਾ। ਜਿਵੇਂ ਦਸਵੇਂ ਪਾਤਸ਼ਾਹ ਨੇ ਕਿਹਾ ਕਿ ਗਰੀਬਾਂ ਮਜ਼ਲੂਮਾਂ ਦੀ ਰਾਖੀ ਕਰਨਾ ਸਾਡਾ ਫਰਜ਼ ਹੈ। ਤਾਂ ਜ਼ਰੂਰ ਬੇਨਤੀ ਆ ਕਿ ਇਹਨਾਂ ਗਰੀਬਾਂ ਦੀ ਕੋਈ ਵੀ ਸਮਾਜ ਸੇਵੀ, ਕੋਈ ਵੀ ਸਰਕਾਰੀ ਨੁਮਾਇੰਦਾ ਇਹਨਾਂ ਦੀ ਜ਼ਰੂਰ ਸਾਰ ਲਵੇ, ਇਹਨਾਂ ਦੀ ਬਾਂਹ ਫੜੇ, ਤਾਂ ਕਿ ਇਹਨਾਂ ਦੇ ਜਿਹੜੇ ਜ਼ਿੰਦਗੀ ਦੇ ਚਾਰ ਦਿਹਾੜੇ ਆ ਉਹ ਵੀ ਸੁਖਾਲੇ ਹੋ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।